ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਹੁਤ ਵੱਡੇ ਦਾਅਵੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਸ਼ਾਇਦ ਉਹਨਾਂ ਦਾਅਵਿਆਂ ਦੀ ਫੂਕ ਅਸੀਂ ਅੱਜ ਕੱਢਦੇ ਹੋਏ ਨਜ਼ਰ ਆਵਾਂਗੇ। 80 ਸਾਲ ਹੋ ਗਏ ਨੇ ਤੇ ਸ਼੍ਰੋਮਣੀ ਕਮੇਟੀ ਨੇ ਕੋਈ ਬਾਂਹ ਫੜੀ ਕਿ ਨਹੀਂ ਫੜੀ?
ਬੇਟੀ ਵੀ ਮੇਰੇ ਨਾਲ ਗਈ ਸੀ ਦੋਹਤੀ, ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ। ਉਹ ਜਿਹੜੀ ਐਪਲੀਕੇਸ਼ਨ ਸੀ, ਉਹਦੇ ਤੇ ਪੈਸੇ ਲਿਖ ਦਿੱਤੇ ਤੇ ਸਾਨੂੰ ਬਾਹਰ ਭੇਜ ਦਿੱਤਾ।
ਕਿੰਨੇ ਪੈਸੇ ਲਿਖੇ ਸੀ?
5000 ਤੇ।
5000 ਨਾਲ ਗੁਜ਼ਾਰਾ ਹੋ ਗਿਆ? ਕੀ ਲੱਗਦਾ ਉਹਨਾਂ ਨੂੰ ਸ਼ਰਮ ਨਹੀਂ ਆਈ ਕਿ ਇੱਕ ਵਿਅਕਤੀ ਨੇ ਦੋ ਬੰਦਿਆਂ ਦੀ ਜਾਨ ਬਚਾਈ ਹੋਵੇ, 84 ਦੇ ਨਾਮ ਤੇ ਤੁਸੀਂ ਵੋਟਾਂ ਲੈਂਦੇ ਹੋ ਤੇ 84 ਦੇ ਦੰਗਾ ਪੀੜਤ ਉੱਥੇ ਪਹੁੰਚਣ ਤੇ ਤੁਸੀਂ ਉਹਨਾਂ ਨੂੰ 5000 ਰੁਪਇਆ ਦਿਓ, ਤੁਹਾਨੂੰ ਲੱਗਦਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ 5000 ਰੁਪਇਆ ਦੇਣ ਲੱਗੇ?
ਬੇਟੀ ਕਹਿੰਦੀ ਆ ਵੀ ਵਾਹਿਗੁਰੂ ਜੀ, ਸਾਡੀ 2 ਮਿੰਟ ਵਾਸਤੇ ਗੱਲ ਤੇ ਸੁਣੋ। ਤੇ ਉਹ ਗੱਲ ਸੁਣੀ ਤੇ ਅੰਦਰ ਜਾ ਕੇ ਕਹਿੰਦੇ ਦੋਹਤੇ ਦੋਹਤੀਆਂ, ਪੋਤੇ ਪੋਤੀਆਂ ਆ ਜਾਂਦੇ ਇਨਸਾਫ ਮੰਗਣ ਵਾਸਤੇ, ਤੇ ਹੁਣ 40 ਸਾਲਾਂ ਬਾਅਦ ਕੀ ਬਣੇਗਾ?
84 ਤੋਂ ਬਾਅਦ ਚਲੋ ਮਕਾਨ ਮਿਲਿਆ, ਫੇਰ ਇਹਨਾਂ ਨਾਲ ਦੁਬਾਰਾ ਧੱਕਾ ਹੋ ਗਿਆ। ਹੁਣ ਜਦੋਂ ਅਸੀਂ ਹੁਣ ਫੇਰ ਇਨਸਾਫ ਲੈਣ ਲਈ ਜਾਂਦੇ ਆ ਤੇ ਫੇਰ ਸਾਨੂੰ ਧੱਕੇ ਹੀ ਮਿਲਦੇ ਪਏ ਨੇ। ਪਰ ਮੈਨੂੰ ਇਸ ਚੀਜ਼ ਦਾ ਮਤਲਬ ਮੈਨੂੰ ਸ਼ਰਮ ਨਹੀਂ ਮਹਿਸੂਸ ਹੁੰਦੀ ਕਿ ਮਤਲਬ ਕਿ ਸਾਨੂੰ ਅਗਰ ਸਾਡੇ ਹਾਲਾਤ ਮਾੜੇ ਨੇ ਤੇ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਹੱਕ ਲਈ ਆਵਾਜ਼ ਉਠਾ ਰਹੇ ਆ। ਪਰ ਡੀਸੀ ਦਫ਼ਤਰੋਂ ਵੀ ਸਾਨੂੰ ਜਵਾਬ ਹੋ ਗਿਆ, SGPC ਨੇ ਵੀ 5000 ਲਿਖ ਕੇ ਭੇਜਤਾ। ਮਤਲਬ ਕਿ ਆਪਾਂ ਤੇ ਗੁਰੂ ਰਾਮਦਾਸ ਜੀ ਦੇ ਦਰ ਤੇ ਗਏ ਆ, ਨਿਉ ਕੇ ਗਏ ਆ, ਮਹਾਰਾਜ ਦੇ ਅਰਦਾਸ ਕਰਕੇ ਆਪਾਂ ਕਿਹਾ ਵਾ। ਮੈਨੂੰ ਤਾਂ ਲੱਗਦਾ ਕਿ ਜੇ ਅਰਦਾਸ ਨਾ ਕੀਤੀ ਹੁੰਦੀ ਮਹਾਰਾਜ ਦੇ, ਉਹਨਾਂ ਨੇ 5000 ਵੀ ਨਹੀਂ ਲਿਖ ਕੇ ਦੇਣਾ, ਕਿਉਂਕਿ ਉਹਨਾਂ ਗੱਲ ਹੀ ਨਹੀਂ ਸੁਣੀ। ਇੰਨੀ ਠੇਸ ਲੱਗੀ ਨਾ, ਮੇਰਾ ਉਸ ਟਾਈਮ ਤੇ ਮੇਰਾ ਮਨ ਭਰ ਆਇਆ ਤੇ ਮਤਲਬ ਕਿ ਮਨ ਨੂੰ ਬੜਾ ਠੋਕਰ ਲੱਗੀ ਕਿ ਮੈਂ ਤੇ ਇੱਥੇ ਬੜੀ ਉਮੀਦ ਨਾਲ ਆਈ ਸੀ।
ਮਾਤਾ ਜੀ, ਜੇ ਤੁਹਾਡੀ ਗੱਲ ਕੀਤੀ ਜਾਵੇ, ਕੀ ਲੱਗਦਾ ਕਿ ਜੇ ਉਸ ਘਰ 'ਚ ਹੁੰਦੇ, ਇਸ ਘਰ 'ਚ ਤੇ ਉਸ ਘਰ 'ਚ ਕਿੰਨਾ ਕੁ ਜ਼ਮੀਨ ਅਸਮਾਨ ਦਾ ਫਰਕ ਹੈ?
ਉੱਥੇ ਤੇ ਫਿਰ ਵੀ ਸੁਖੀ ਸੀ, ਮੇਰੀ ਸਰਕਾਰੀ ਨੌਕਰੀ ਸੀ ਤੇ ਬੜੇ ਆਰਾਮ ਨਾਲ ਜ਼ਿੰਦਗੀ ਜੀਣੀ ਸੀ।
ਸਾਹਿਬਾਨ ਕਹਿੰਦੇ ਸੀਗੇ, ਕਹਿੰਦੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਗੁਰੂ ਦੀ ਗੋਲਕ ਗਰੀਬ ਦੇ ਮੂੰਹ ਵਾਸਤੇ ਨਹੀਂ ਖੁੱਲਣੀ ਤੇ ਕਿਹਦੇ ਵਾਸਤੇ ਖੁੱਲੂਗੀ? ਲੱਗਦਾ ਕਿ ਸ਼੍ਰੋਮਣੀ ਕਮੇਟੀ ਆਪਣੇ ਘਰ ਭਰਦੀ ਨਜ਼ਰ ਆ ਰਹੀ ਹੈ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਡਿਪਟੀ ਕਮਿਸ਼ਨਰ ਦਫ਼ਤਰ ਚਲੇ ਜਾਓ, ਹਰ ਜਗ੍ਹਾ ਤੇ ਕਰਪਸ਼ਨ ਮਾਫ, ਜ਼ੀਰੋ ਟੋਲਰੈਂਸ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਤੁਹਾਨੂੰ ਨਜ਼ਰ ਆਈਆਂ ਉੱਥੇ, ਜਾਂ ਕਿਸੇ ਨੇ ਰਿਸ਼ਵਤ ਵਗੈਰਾ ਤਾਂ ਨਹੀਂ ਮੰਗਣ ਦੀ ਕੋਸ਼ਿਸ਼ ਕੀਤੀ?
1984 'ਚ ਇਹਨਾਂ ਦਾ ਰੈੱਡ ਕਾਰਡ ਬਣਿਆ ਹੈ, ਪਲਾਟ ਅਲੋਟ ਹੋਇਆ, ਕਾਗਜ਼ ਹੈਗਾ ਸਾਡੇ ਕੋਲ। ਉਸ ਤੋਂ ਬਾਅਦ ਨਾ ਜਿਹੜੇ ਕੁਝ ਅਧਿਕਾਰੀ ਹੁੰਦੇ ਨੇ, ਜਿੱਦਾਂ ਹਾਊਸਿੰਗ ਬੋਰਡ ਦੇ ਵੀ ਅਧਿਕਾਰੀ ਹੋਣਗੇ, ਡੀਸੀ ਦਫ਼ਤਰ ਦੇ ਵੀ, ਉਹਨਾਂ ਨੇ ਮਿਲੀ ਭੁਗਤ ਨਾਲ ਕੀਤਾ ਹੈ। ਉਹਨਾਂ ਨੇ ਸ਼ਰਾਰਤ ਕੀਤੀ ਆ। ਉਹਨਾਂ ਨੂੰ ਤੇ ਪਤਾ ਵੀ, ਉਹਨਾਂ ਨੂੰ ਤੇ ਇਹ ਵੀ ਨਹੀਂ ਅਹਿਸਾਸ ਹੁੰਦਾ ਕਿ ਸਾਡੀ ਵਜ੍ਹਾ ਨਾਲ ਕਿਸੇ ਦੀ ਜ਼ਿੰਦਗੀ ਨਰਕ ਬਣੀ ਪਈ ਆ। ਇੱਕ ਪੜ੍ਹੇ ਲਿਖੇ ਗਿਆਨੀ ਪਾਸ ਸਰਕਾਰੀ ਨੌਕਰੀ ਕਰਦੇ ਟੀਚਰ ਦੀ ਜ਼ਿੰਦਗੀ ਅੱਜ ਨਰਕ ਬਣੀ ਪਈ ਆ, ਤੇ ਉਹਦਾ ਜ਼ਿੰਮੇਦਾਰ ਕੌਣ ਆ? ਉਹ ਤੇ ਰੱਬ ਉਹਨਾਂ ਨੂੰ ਵੇਖੂਗਾ ਹੀ ਜਿਨ੍ਹਾਂ ਨੇ ਧੱਕਾ ਕੀਤਾ ਹੈ।
ਵੇਖੋ ਜੀ, ਸਰਕਾਰ ਤੇ SGPC ਤੋਂ ਤੇ ਟੁੱਟ ਚੁੱਕੀ ਉਮੀਦ। ਹੁਣ ਗੁਰੂ ਰਾਮਦਾਸ ਜੀ ਤੇ ਭਰੋਸਾ ਹੈ ਕਿ ਕੋਈ ਨਾ ਕੋਈ ਉਹਦਾ ਫਰਿਸ਼ਤਾ ਜ਼ਰੂਰ ਮਦਦ ਕਰੂਗਾ ਜਾਂ ਰਲ ਮਿਲ ਕੇ ਜਿਹੜਾ ਇਹਨਾਂ ਦੇ ਸਿਰ ਤੇ ਚਾਹੇ ਮਤਲਬ ਕਿ ਇੱਕ ਕਮਰਾ ਹੀ ਹੋ ਜੇ, ਜਿਹਦਾ ਇਹਨਾਂ ਨੂੰ ਕਿਰਾਇਆ ਨਾ ਦੇਣਾ ਪਵੇ, ਕਿ ਇਹਨਾਂ ਦੇ ਸਿਰ ਤੇ ਛੱਤ ਹੋ ਜੇ।
Punjab ਵਿੱਚ ਜਦੋਂ ਵੀ ਚੋਣਾਂ ਦਾ ਮਾਹੌਲ ਹੁੰਦਾ ਹੈ, ਉਸ ਵੇਲੇ 1984 ਦਾ ਹਰ ਇੱਕ ਵਿਅਕਤੀ ਨੂੰ ਯਾਦ ਹੁੰਦਾ ਹੈ। ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਬਹੁਤ ਵੱਡੇ ਦਾਅਵੇ ਉਸ ਵੇਲੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਸ਼ਾਇਦ ਉਹਨਾਂ ਦਾਅਵਿਆਂ ਦੀ ਫੂਕ ਅਸੀਂ ਅੱਜ ਕੱਢਦੇ ਹੋਏ ਨਜ਼ਰ ਆਵਾਂਗੇ, ਕਿਉਂਕਿ ਅੱਜ ਅਸੀਂ ਉਹਨਾਂ ਮਾਤਾ ਜੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਤਾਂ ਮਿਲਣ ਵਾਸਤੇ ਗਏ, ਲੇਕਿਨ ਸ਼ਾਇਦ ਉਹਨਾਂ ਨੂੰ ਨਿਰਾਸ਼ਾ ਹੱਥ 'ਚ ਨਜ਼ਰ ਆਈ। ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਬੀਰ ਕੌਰ ਜੀ।
ਮਾਤਾ ਜੀ, ਕਿੰਨੀ ਏਜ ਹੋ ਗਈ ਹੈ ਤੁਹਾਡੀ?
79 ਸਾਲ ਹੋ ਗਏ, 80 ਦੇ ਕਰੀਬ ਹੋ ਗਈ ਹੈ ਜੀ।
80 ਸਾਲ ਹੋ ਗਏ ਨੇ ਤੇ ਸ਼੍ਰੋਮਣੀ ਕਮੇਟੀ ਨੇ ਕੋਈ ਬਾਂਹ ਫੜੀ ਕਿ ਨਹੀਂ ਫੜੀ?
ਅਸੀਂ ਗਏ ਸੀ, ਥੋੜੇ ਦਿਨ ਹੋਏ ਆ ਤੇ ਉਹਨਾਂ ਕੋਈ ਗੱਲ ਨਹੀਂ ਸੁਣੀ। ਪਤਾ ਨਹੀਂ ਉਹਨਾਂ ਨੂੰ ਕੋਈ ਕੰਮ ਹੋਏਗਾ ਜਾਂ ਕਿਸ ਤਰ੍ਹਾਂ, ਉਹਨਾਂ ਸਾਡੀ ਗੱਲ ਨਹੀਂ ਇੰਨੀ ਸੁਣੀ। ਬੇਟੀ ਵੀ ਮੇਰੇ ਨਾਲ ਗਈ ਸੀ, ਦੋਹਤੀ, ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ। ਉਹ ਜਿਹੜੀ ਐਪਲੀਕੇਸ਼ਨ ਸੀ, ਉਹਦੇ ਤੇ ਪੈਸੇ ਲਿਖ ਦਿੱਤੇ ਤੇ ਸਾਨੂੰ ਬਾਹਰ ਭੇਜ ਦਿੱਤਾ।
ਕਿੰਨੇ ਪੈਸੇ ਲਿਖੇ ਸੀਗੇ?
5000 ਤੇ।
5000 ਨਾਲ ਗੁਜ਼ਾਰਾ ਹੋ ਗਿਆ?
ਤੇ ਚਲੋ, ਜੋ ਉਹਨਾਂ ਨੇ ਮੁਤਾਬਕ ਸਮਝਿਆ, ਮੁਨਾਸਬ ਸਮਝਿਆ, ਉਹਦੇ ਨਾਲ ਕਰ ਦਿੱਤਾ।
ਮਾਤਾ ਜੀ, ਕੀ ਲੱਗਦਾ ਉਹਨਾਂ ਨੂੰ ਸ਼ਰਮ ਨਹੀਂ ਆਈ ਕਿ ਇੱਕ ਵਿਅਕਤੀ ਨੇ ਦੋ ਬੰਦਿਆਂ ਦੀ ਜਾਨ ਬਚਾਈ ਹੋਵੇ, 84 ਦੇ ਨਾਮ ਤੇ ਤੁਸੀਂ ਵੋਟਾਂ ਲੈਂਦੇ ਹੋ ਤੇ 84 ਦੇ ਦੰਗਾ ਪੀੜਤ ਉੱਥੇ ਪਹੁੰਚਣ ਤੇ ਤੁਸੀਂ ਉਹਨਾਂ ਨੂੰ 5000 ਰੁਪਇਆ ਦਿਓ? ਤੁਹਾਨੂੰ ਲੱਗਦਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ 5000 ਰੁਪਇਆ ਦੇਣ ਲੱਗੇ ਵੀ?
ਪਰ ਉਹਨਾਂ ਸੁਣੀ ਨਹੀਂ ਗੱਲ। ਉਹਨਾਂ ਸਗੋਂ ਕਿਹਾ ਦੋਹਤੇ ਦੋਹਤੀਆਂ, ਪੋਤੇ ਪੋਤੀਆਂ ਆ ਜਾਂਦੇ ਇਨਸਾਫ ਮੰਗਣ। 40 ਸਾਲ ਹੋ ਗਏ ਆ, ਹੁਣ ਕੀ ਹੋ ਸਕਦਾ?
ਉਹਨਾਂ ਨੂੰ ਕਹਿਣਾ ਸੀ, ਤੁਸੀਂ ਫਿਰ ਕਿਉਂ ਇਨਸਾਫ ਮੰਗਦੇ? ਤੁਸੀਂ ਵੀ ਰਹਿਣ ਦਿਓ ਇਨਸਾਫ। ਜੇ ਅਸੀਂ ਨਹੀਂ, ਸਾਡੇ ਦੋਹਤੇ ਦੋਹਤੀਆਂ ਨੇ ਇਨਸਾਫ ਨਹੀਂ ਮੰਗਣਾ ਤੇ ਕਿਹਨੇ ਮੰਗਣਾ? ਤੁਸੀਂ ਪੁੱਛਣਾ ਸੀ, ਸਵਾਲ ਪੁੱਛਣਾ ਸੀ।
ਉਹਨਾਂ ਗੱਲ ਹੀ ਨਹੀਂ ਸੁਣੀ, ਇੰਨੀ ਗੱਲ ਹੀ ਨਹੀਂ ਸੁਣੀ ਤੇ ਉਸੇ ਵੇਲੇ ਕਿਸੇ ਨੂੰ ਕਹਿ ਦਿੱਤਾ ਇਹਨਾਂ ਨੂੰ ਬਾਹਰ ਲੈ ਜਾਓ, ਤੇ ਉਹ ਐਪਲੀਕੇਸ਼ਨ ਤੇ ਪੈਸੇ ਲਿਖ ਦਿੱਤੇ ਉਹਨਾਂ, ਫਿਰ ਉਹ ਦੇ ਦਿੱਤੇ।
ਮਾਤਾ ਜੀ, delhi 'ਚ ਕਿਸ ਤਰ੍ਹਾਂ ਦਾ ਘਰ ਸੀਗਾ? ਆਲੀਸ਼ਾਨ ਘਰ ਸੀਗਾ?
ਸਾਡਾ ਘਰ ਤੇ ਬਹੁਤ ਵਧੀਆ ਸੀ, ਦੋ ਬੱਚੇ ਸੀ ਤੇ ਅਸੀਂ ਕਿਹਾ ਸੀ ਵਧੀਆ ਜ਼ਿੰਦਗੀ ਗੁਜ਼ਾਰਾਂਗੇ, ਪਰ ਉਹ ਜੋ ਰੱਬ ਨੂੰ ਮਨਜ਼ੂਰ ਹੈ, ਬਹਾਨਾ ਬਣ ਗਿਆ ਤੇ ਇਹ ਹਨੇਰੀ ਝੁੱਲ ਗਈ।
ਕੀ ਬਹਾਨਾ ਬਣਿਆ ਸੀਗਾ?
84 ਦਾ 5-6 ਹਜ਼ਾਰ ਦਾ ਝੂਮ ਆ ਗਿਆ ਤੇ ਉਹਨਾਂ ਬਸ ਆ ਕੇ ਕਦੀ ਉਹ ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਮਾਰੀਆਂ, ਕਦੀ ਕੁਛ। ਸਿੱਖਾਂ ਨਾਲ ਬਹੁਤ ਉਹਨਾਂ ਨੇ ਕੀਤਾ ਤੇ ਕਈਆਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਦੇ ਸੀ। ਬਹੁਤ ਕੁਛ ਕੀਤਾ। ਫੇਰ ਮੇਰੇ ਘਰ ਵਾਲੇ ਨੇ ਰੋਕਿਆ ਤੇ ਸਾਰੇ ਉਹਦੇ ਦੁਆਲੇ ਹੋ ਗਏ, ਕਹਿੰਦੇ ਜ਼ਹਿਰੀਲਾ ਨਾਗ ਹੈ, ਇਹਨੂੰ ਫੜੋ।
ਤੇ ਸਾਰੇ ਉਹਦੇ ਦੁਆਲੇ ਹੋ ਗਏ। ਐਡੇ ਐਡੇ ਮੋਟੇ ਪੱਥਰ, ਡਾਂਗਾਂ ਸੋਟੇ ਸੀ। 5000 ਦਾ ਹਜੂਮ, ਹਨੇਰੀ ਝੁੱਲੀ ਹੋਈ ਸੀ। ਤੇ ਉੱਥੇ ਕੀ ਕਰ ਸਕਦਾ ਸੀ ਬੰਦਾ?
ਫਿਰ ਉੱਥੇ ਕਿੱਦਾਂ ਜਾਨ ਬਚਾਈ ਸਾਰੇ ਪਰਿਵਾਰ?
ਜਾਨ ਤੇ ਬੜੀ ਮੁਸ਼ਕਲ ਬਚਾਈ। ਪਹਿਲਾਂ ਉਹਨਾਂ ਸੋਚਿਆ ਵੀ ਛੱਤ ਢਾਹ ਦਾਂਗੇ, ਤੇ ਉਹ ਨਹੀਂ ਚੱਲਿਆ ਤੇ ਫਿਰ ਨਾਲ ਦੇ ਪਾਸੇ ਉਹਨਾਂ ਕਿਹਾ ਵੀ ਇਹਨੂੰ ਅੱਗ ਲਾ ਦਾਂਗੇ ਤੇ ਸਾਰੇ ਵਿੱਚ ਹੀ ਸੜ ਜਾਣਗੇ। ਪਰ ਗੁਰੂ ਮਹਾਰਾਜ ਨੇ ਸਾਨੂੰ ਬਚਾ ਦਿੱਤਾ। ਗੁਰਦੁਆਰੇ ਦੇ ਕੁਝ ਸਿੰਘ ਆ ਗਏ, ਉਹਨਾਂ ਕਿਹਾ ਵੀ ਤੁਸੀਂ ਉੱਥੇ ਗੁਰਦੁਆਰੇ ਚੱਲ ਜਾਓ। ਉਹ ਬਾਹਰੋਂ ਬਾਹਰ ਸਾਨੂੰ ਗੁਰਦੁਆਰੇ ਲੈ ਗਏ। ਕਹਿੰਦੇ, ਤੁਸੀਂ ਆਪਣਾ ਕੋਈ ਲੀੜਾ ਕੱਪੜਾ ਨਾ ਦੇਖੋ, ਕੁਛ ਨਾ ਦੇਖੋ, ਆਪਣੀ ਜਾਨਾਂ ਬਚਾਓ। ਜੋ ਵੀ ਹੁੰਦਾ ਆ, ਤੁਸੀਂ ਅੱਖਾਂ ਮੀਟ ਕੇ ਅੱਖਾਂ ਬੰਦ ਕਰ ਲਓ, ਜੋ ਵੀ ਹੁੰਦਾ ਸੁਣਨਾ ਨਹੀਂ।
ਲੇਕਿਨ ਮੈਂ ਸੁਣਿਆ ਕਿ ਤੁਸੀਂ ਕੁਛ ਸਿੰਘਾਂ ਦੀ ਜਾਨ ਬਚਾਉਂਦੇ ਬਚਾਉਂਦੇ ਇਹ ਸਾਰਾ ਜਿਹੜਾ ਸੀ ਕਾਰਾ ਹੋਇਆ ਉਸ ਵੇਲੇ 5000 ਜਿਹੜਾ ਬੰਦਾ ਉਹਨਾਂ ਮਗਰ ਆ ਗਿਆ ਸੀ।
ਹਾਂਜੀ, ਉਹ ਦੋ ਖਾਲਸੇ ਆ ਗਏ ਸੀ। ਉਹ ਸਾਨੂੰ ਪਤਾ ਹੀ ਨਹੀਂ ਆ, ਉਹ ਸਾਡੇ ਬਾਥਰੂਮ ਵਿੱਚ ਲੁਕੇ ਹੋਏ ਸੀ, ਸਾਨੂੰ ਤੇ ਪਤਾ ਹੀ ਨਹੀਂ ਉਹਦਾ। ਤੇ ਉਹ ਝਾਤੀਆਂ ਮਾਰ ਮਾਰ ਕੇ ਵੇਖਦੇ ਸੀ। ਤੇ ਜਦੋਂ ਮੇਰਾ ਧਿਆਨ ਪਿਆ ਤੇ ਮੈਂ ਕਿਹਾ, ਚੱਲ ਜਦੋਂ ਇੱਧਰ ਉੱਧਰ ਪਾਸੇ ਹੋਣਗੇ ਤੇ ਚੱਲ ਇਹਨਾਂ ਨੂੰ ਕੱਢ ਦਾਂਗੇ, ਚਲੋ ਬਚ ਜਾਣਗੇ। ਪਰ ਉਹ ਜਦੋਂ ਨਿਕਲੇ ਤੇ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਤੇ ਪੱਥਰ ਐਡੇ ਐਡੇ ਮੋਟੇ ਸੀ ਤੇ 6000 ਦਾ ਹਜੂਮ ਸੀ, ਬਚਣਾ ਵੀ ਮੁਸ਼ਕਲ ਹੋ ਗਿਆ।
ਤੇ ਫਿਰ ਬੱਚੇ ਕਿੱਡੇ ਕਿੱਡੇ ਕੁ ਸੀ ਜਦੋਂ ਲੈ ਕੇ ਆਏ ਉਹਨਾਂ ਨੂੰ?
13 ਸਾਲ ਦੀ ਗੁੱਡੀ ਸੀ ਤੇ ਇਹ 16 ਕੁ ਸਾਲ ਦਾ ਸੀ।
ਤੇ ਫਿਰ ਉਦੋਂ ਤੇ ਬੱਚਿਆਂ ਦੇ ਵਾਲ ਤੱਕ ਕਟਾ ਦਿੰਦੇ ਸੀ ਕਿ ਮਾਂ-ਬਾਪ ਕਿ ਨਹੀਂ, ਅਸੀਂ ਜਿਹੜਾ ਵਾ ਬੱਚਿਆਂ ਨੂੰ ਬਚਾ ਲਈਏ, ਆਪਣੇ ਆਪ ਨੂੰ ਬਚਾ ਲਈਏ, ਕਟਿੰਗਾਂ ਕਰਾਉਂਦੇ ਰਹੇ। ਫਿਰ ਉਹ ਹਾਲਾਤ ਤੁਸੀਂ ਕਿਸ ਤਰ੍ਹਾਂ ਵੇਖਿਆ ਸਾਰਾ ਹੀ? ਕੋਈ ਤੁਸੀਂ ਨਹੀਂ ਸੋਚਿਆ ਕਿ ਵਾਲ ਕਟਾ ਦਿੰਦੇ ਆ, ਕੋਈ ਗੱਲ ਨਹੀਂ, ਆਪਾਂ ਉਹ ਕਿਤੇ ਹੋਰ ਜਗ੍ਹਾ ਜਾ ਕੇ
ਇਹਦੇ ਕਟਾ ਦਿੱਤੇ ਸੀ, ਇਹਦੇ ਕਟਾ ਦਿੱਤੇ ਸੀ, ਬਚਾਅ ਵਾਸਤੇ ਕਰਨਾ ਹੀ ਸੀ ਕੁਛ। ਬਾਹਰ ਅੰਦਰ ਜਦੋਂ ਬੱਚਾ ਨਿਕਲਦਾ ਹੈ ਤੇ ਇਹਦੇ ਕਟਾ ਦਿੱਤੇ ਸੀ, ਫਿਰ ਰੱਖ ਲਏ ਬਾਹਰ punjab ਆ ਕੇ।
ਤੇ ਅੰਮ੍ਰਿਤਸਰ ਕਦੋਂ ਪਹੁੰਚੇ ਫਿਰ ਤੁਸੀਂ?
ਅਸੀਂ 85 ਵਿੱਚ ਪਹੁੰਚੇ ਸੀ।
85 ਚ ਇੱਥੇ ਪਹੁੰਚੇ?
ਹਾਂਜੀ।
ਉਸ ਤੋਂ ਬਾਅਦ ਲੈ ਕੇ ਹੁਣ ਤੱਕ ਸਿਰਫ ਇਸ ਤਰ੍ਹਾਂ ਹੀ ਜ਼ਿੰਦਗੀ ਜੀ ਰਹੇ ਹੋ?
ਹਾਂਜੀ, ਪਹਿਲਾਂ ਤਾਂ ਬੇਟਾ ਵੀ ਕੰਮ ਕਰਦਾ ਸੀ। ਚਲੋ ਇੰਨਾ ਮਹਿਸੂਸ ਨਹੀਂ ਸੀ ਹੁੰਦਾ, ਮੈਂ ਵੀ ਕੰਮ ਕਰਦੀ ਸੀ, ਨੂੰਹ ਵੀ ਕੰਮ ਕਰਦੀ ਸੀ, ਨੂੰਹ ਤੇ ਹੋਣ ਲੱਗੀ ਆ। ਪਰ ਇਹ ਹੈ ਨਾ, ਹੁਣ ਹਾਲਤ ਜ਼ਿਆਦਾ ਖਰਾਬ ਹੋ ਗਈ, ਕਿਉਂ ਬੇਟਾ ਬੈਠ ਗਿਆ ਤੇ ਮੈਂ ਵੀ ਪੈਸੇ ਦੀ ਕੁਛ ਕਮੀ ਆ ਗਈ। 20-22 ਸਾਲ ਉੱਥੇ ਕੱਟੇ, ਘਰ ਵੱਲ ਤੇ ਦੇਖਿਆ ਹੀ ਨਹੀਂ। ਰਾਤ ਦਿਨ ਹੀ ਉੱਥੇ ਰਹਿੰਦੀ ਸੀ, ਕਦੀ ਮਿਲਣ ਆ ਜਾਂਦੀ ਸੀ ਵਿੱਚੋਂ ਟਾਈਮ ਕੱਢ ਕੇ। ਤੇ ਹੁਣ ਇੱਥੇ ਆ ਤੇ ਇੱਥੇ ਵੀ ਮੁਸ਼ਕਲ ਮੁਸ਼ਕਲ ਆ, ਭੱਜੋ ਭਜਾਈ, ਸਵੇਰੇ ਆਟੋ ਤੇ ਜਾਓ, ਫੇਰ ਉੱਥੋਂ ਆਓ, ਹਿੰਮਤ ਨਹੀਂ ਇੰਨੀ ਹੁੰਦੀ।
ਕਿੰਨੇ ਪੈਸੇ ਮਿਲਦੇ ਤੁਹਾਨੂੰ?
5000 ਮਿਲਦਾ, 400-500 ਰੁਪਇਆ ਕਿਰਾਇਆ ਵੀ 600 ਲੱਗ ਜਾਂਦਾ।
ਘਰ ਦਾ ਖਰਚਾ ਨਿਕਲ ਜਾਂਦਾ ਇੰਨੇ ਕੁ ਨਾਲ ਪੈਸੇ ਨਾਲ?
ਤੇ ਕਰਨਾ ਪੈਂਦਾ ਥੋੜ੍ਹਾ ਬਹੁਤਾ ਗੁਜ਼ਾਰਾ।
ਆਈ ਚਲਾਈ ਤੇ ਇਸ ਤਰ੍ਹਾਂ ਹੀ ਰਹਿੰਦੀ ਹੈ।
ਮਾਤਾ ਜੀ, ਕਦੀ ਯਾਦ ਨਹੀਂ ਆਉਂਦੀ ਕਿ ਉਹ ਘਰ ਦੇ ਵਿੱਚ ਹੁੰਦੇ ਤੇ ਅੱਜ ਹਾਲਾਤ ਕੁਝ ਹੋਰ ਹੁੰਦੇ, ਜਾਂ 84 ਨਾ ਹੁੰਦੀ ਤੇ ਅੱਜ ਹਾਲਾਤ ਕੁਝ ਹੋਰ ਹੁੰਦੇ?
ਯਾਦ ਤੇ ਆਂਦਾ ਹੈ, ਜਦੋਂ ਯਾਦ ਆਂਦਾ ਤੇ ਫਿਰ ਮੈਂ ਬਿਮਾਰ ਪੈ ਜਾਂਦੀ ਹਾਂ। ਚਿੰਤਾ ਫਿਕਰ ਦਿਮਾਗ ਤੇ ਬੋਝ ਪੈ ਜਾਂਦਾ, ਯਾਦ ਤੇ ਆਂਦਾ। ਇਸ ਕਰਕੇ ਕਿ ਭੁਲਾ ਹੀ ਦਿੰਦੀ ਹਾਂ ਮੈਂ ਵੀ ਕੁਛ ਨਹੀਂ ਹੋਇਆ ਸਾਡੇ ਨਾਲ।
ਤੁਹਾਡੇ ਪਤੀ ਦੇ ਵੀ ਕਹਿੰਦੇ ਲੱਤਾਂ ਲੁੱਤਾਂ ਤੋੜਤੀਆਂ ਸੀ ਕਿਸੇ ਨੇ?
ਹਾਂਜੀ, ਹਾਂਜੀ। ਉਹਨਾਂ ਵੀ ਸਜ਼ਾ ਹੀ ਭੁਗਤੀ ਹੈ ਜਿੰਨਾ ਚਿਰ ਜੀਵੇ। ਪਾਸਾ ਪੂਸਾ ਪਲਟ ਨਹੀਂ ਸੀ ਸਕਦੇ ਤੇ ਸਜ਼ਾ ਹੀ ਭੁਗਤੀ ਹੈ। ਫਿਰ ਗੁਰਦੁਆਰੇ ਗਏ, ਪਾਠ ਕਰਦੇ ਕਰਦੇ ਅਟੈਕ ਹੋ ਗਿਆ।
ਅੱਛਾ। ਕੀ ਲੱਗਦਾ ਕਿ ਘਰ ਦੀਆਂ ਯਾਦਾਂ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਇੱਕ ਬੰਦਾ ਘਰ 'ਚ ਰਾਜ ਕਰਦਾ ਹੋਵੇ, ਉਸ ਤੋਂ ਬਾਅਦ ਕਿਰਾਏ ਤੇ ਆ ਜਾਵੇ ਤੇ ਉਹਦਾ ਵੀ ਕਾਫੀ ਨੁਕਸਾਨ ਹੁੰਦਾ ਬੰਦੇ ਨੂੰ।
ਯਾਦ ਤੇ ਆਂਦੀ ਆ, ਪਰ ਉਦੋਂ ਚਲੋ ਆਦਮੀ ਸੀ ਜਰਾ ਬੇਫਿਕਰੀ ਸੀ, ਚਲੋ ਸਾਡੇ ਸਿਰ ਤੇ ਕੋਈ ਵੱਡਾ ਹੈ। ਹੁਣ ਇਹ ਨਾ, ਹੁਣ ਬੱਚੇ ਆ, ਇਹ ਵੀ ਕੰਮ ਨਹੀਂ, ਇਹਦਾ 2-3 ਸਾਲ ਹੋ ਗਏ ਕੰਮ ਤੋਂ ਬੈਠਾ ਆ। ਹੁਣ ਹਰ ਵੇਲੇ ਇਹੋ ਹੀ ਹੁੰਦਾ ਵੀ ਇਹ ਕੀ ਬਣੇਗਾ, ਜਿੰਨਾ ਚਿਰ ਜ਼ਿੰਦਗੀ ਆ, ਉਸ ਤੋਂ ਬਾਅਦ ਇਹ ਕੀ ਬਣੇਗਾ।
ਭਾਜੀ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੀ ਕਹਿਣਾ ਚਾਹੋਗੇ, ਪਹਿਲਾਂ ਪਿਤਾ ਜੀ ਨੇ ਵੱਲੋਂ ਇੱਕ ਦੋ ਨੌਜਵਾਨਾਂ ਦੀ ਜਾਨ ਬਚਾਈ ਗਈ, ਕੀ ਲੱਗਦਾ ਹੈ ਕਿ ਸਾਡੀ ਕੌਮ ਜਿਹੜੀ ਆ ਹਮੇਸ਼ਾ ਹੀ ਲੋਕਾਂ ਦਾ ਭਲਾ ਕਰਨ ਵਾਸਤੇ ਜਾਣੀ ਗਈ ਹੈ, ਉਹਦੀ ਤੁਹਾਨੂੰ ਸਜ਼ਾ ਮਿਲਦੀ ਹੋਈ ਨਜ਼ਰ ਆਈ ਕਿ ਲੱਗਦਾ ਸੀ ਕਿ ਕਰਮ ਹੀ ਇਦਾਂ ਦੇ ਲਿਖੇ ਗਏ ਸੀਗੇ ਆਪਣੇ?
ਉਹ ਸਾਨੂੰ ਏਦਾਂ ਉਹਨਾਂ ਦੀ ਜਾਨਾਂ ਸਾਨੂੰ ਬਚਾਉਣੀਆਂ ਬਹੁਤ ਮਹਿੰਗੀਆਂ ਪੈ ਗਈਆਂ। ਇਹਨਾਂ 'ਚ 5000 ਦਾ ਜੋ ਮੈਂ ਗਲਾਂ 'ਚ ਟਾਇਰ ਪਾ ਪਾ ਕੇ ਅੱਗਾਂ ਲਾਈਆਂ ਗਈਆਂ ਤੇ ਪੈਟਰੋਲ ਪਾ ਕੇ ਅੱਗਾਂ ਲਾਈਆਂ ਗਈਆਂ। ਤੇ ਉਹ ਅੱਜ ਵੇਖ ਕੇ ਅੱਜ ਵੀ ਬਹੁਤ ਕਿੰਨਾ ਘਬਰਾਹਟ ਮਹਿਸੂਸ ਹੁੰਦੀ ਹੈ ਦਿਲ ਨੂੰ, ਬਹੁਤ ਮੰਜ਼ਰ ਯਾਦ ਆਉਂਦਾ, ਭੁਲਾਇਆ ਨਹੀਂ ਭੁੱਲਦਾ ਉਹ ਮੰਜ਼ਰ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਜਿੰਨਾ ਚਿਰ ਜ਼ਿੰਦਗੀ ਆ, ਭੁੱਲਣਾ ਥੋੜ੍ਹੀ ਆ, ਜਿੰਨਾ ਚਿਰ ਜ਼ਿੰਦਗੀ ਆ, ਉਹ ਭੁੱਲੇਗਾ ਥੋੜ੍ਹੀ ਆ।
ਮੈਂ ਸੁਣਿਆ ਤੁਸੀਂ ਹੁਣੇ ਕਹਿੰਦੇ ਕਿ ਜਿਹੜਾ ਵੀ ਸਰਦਾਰ ਲੱਭਦਾ, ਕਹਿੰਦੇ ਉਹਨੂੰ ਸਾੜ ਦਿਓ।
ਹਾਂਜੀ, ਉਹਨੇ ਆਰਡਰ ਦਿੱਤਾ ਸੀ ਰਾਜੀਵ ਗਾਂਧੀ ਨੇ ਵੀ ਜਿਹੜਾ ਵੀ ਸਰਦਾਰ ਆ, ਉਹਨੂੰ ਖਤਮ ਕਰੋ। ਦੋ ਤਿੰਨਾਂ ਦਿਨਾਂ 'ਚ ਹੀ ਖਤਮ ਕਰ ਦਿਓ ਸਾਰੇ ਸਰਦਾਰ।
ਲੇਕਿਨ ਲੱਗਦਾ ਕਿ ਫਿਰ ਉਹਨਾਂ ਨੂੰ ਵੀ ਸਜ਼ਾ ਮਿਲੀ?
ਉਹਨਾਂ ਦੀ ਤੇ ਰੱਬ ਹੀ ਜਾਣੇ, ਉਹਨਾਂ ਸਾਰਿਆਂ ਨੂੰ, ਸਾਨੂੰ ਤੇ ਕਰ ਦਿੱਤਾ ਘਰੋਂ ਬੇਘਰ। ਉਹਨਾਂ ਦੀ ਤੇ ਰੱਬ ਹੀ ਜਾਣੇ, ਸਜ਼ਾ ਤੇ ਉਹਨਾਂ ਨੂੰ ਵੀ ਮਿਲੀ ਹੈ।
ਲੇਕਿਨ ਮਾਤਾ ਜੀ, ਜੇ ਤੁਹਾਡੀ ਗੱਲ ਕੀਤੀ ਜਾਵੇ, ਕੀ ਲੱਗਦਾ ਕਿ ਜੇ ਉਸ ਘਰ 'ਚ ਹੁੰਦੇ, ਇਸ ਘਰ 'ਚ ਤੇ ਉਸ ਘਰ 'ਚ ਕਿੰਨਾ ਕੁ ਜ਼ਮੀਨ ਅਸਮਾਨ ਦਾ ਫਰਕ ਹੈ?
ਉੱਥੇ ਤੇ ਫਿਰ ਵੀ ਸੁਖੀ ਸੀ, ਮੇਰੀ ਸਰਕਾਰੀ ਨੌਕਰੀ ਸੀ ਤੇ ਬੜੇ ਆਰਾਮ ਨਾਲ ਜ਼ਿੰਦਗੀ ਜੀਣੀ ਸੀ। ਚਲੋ ਬੱਚੇ ਵੀ ਪੜ੍ਹ ਜਾਂਦੇ, ਅੱਜ ਬੱਚੇ ਵੀ ਨਹੀਂ ਪੜ੍ਹੇ। ਤੇ ਜੋ ਕਿਸਮਤ ਵਿੱਚ ਲਿਖਿਆ ਹੈ, ਇਹੋ ਹੀ ਸੋਚੀਦਾ ਹੈ, ਜੋ ਸਾਡੀ ਕਿਸਮਤ ਹੈ।
ਲੇਕਿਨ ਬੜੀ ਹੈਰਾਨੀ ਵਾਲੀ ਗੱਲ ਆ, ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਦੱਸੀ ਮੈਨੂੰ, ਮੈਂ ਬੜਾ ਹੈਰਾਨ ਹੋਇਆ ਕਿ 5000 ਰੁਪਏ ਦੇ ਕੇ ਕਹਿੰਦੇ ਸਾਨੂੰ ਕੁਝ ਵੀ, ਅਸੀਂ ਹੋਰ ਕੋਈ ਮਦਦ ਨਹੀਂ ਕਰ ਸਕਦੇ।
ਸਗੋਂ ਦੂਸਰਿਆਂ ਨੇ ਤੇ ਗੱਲ ਸੁਣੀ, ਉਹਨਾਂ ਚਾਹ ਪਾਣੀ ਵੀ ਪਿਆਇਆ ਸਾਨੂੰ, ਬਿਠਾਇਆ ਵੀ। ਤੇ ਪਰ ਉਸ ਵੇਲੇ ਕੀ ਪਤਾ ਉਹ ਪ੍ਰਧਾਨ ਸਾਹਿਬ ਦੇ ਦਿਲ 'ਚ ਕੀ ਸੀ।
ਮਾਤਾ ਜੀ, ਆਪਾਂ ਸਾਰੀ ਜ਼ਿੰਦਗੀ ਉਹਨਾਂ ਦੇ ਨਾਂ ਦੀ ਖੱਟੀ ਖੱਟਦੇ ਹੋਈਏ ਤੇ ਉਹੀ ਸਾਡੇ ਕੋਲ ਅਗਰ ਮਦਦ ਮੰਗਣ ਵਾਸਤੇ ਆ ਜਾਣ, ਜੇ ਆਪਾਂ ਉਹਨਾਂ ਦੀ ਨਹੀਂ ਸੁਣੀ, ਇਹ ਤੋਂ ਵੱਡਾ ਕੀ ਕੰਮ ਹੋ ਸਕਦਾ ਹੈ?
ਕਿਸੇ ਨੇ ਉਹਨਾਂ ਸੁਣੀ ਨਹੀਂ, ਬਸ ਜਲਦੀ ਜਲਦੀ ਉਹ ਤੇ ਗੱਡੀ 'ਚ ਬੈਠਣ ਲੱਗੇ ਸੀ ਤੇ ਬੇਟੀ ਕਹਿੰਦੀ ਆ ਵੀ ਵਾਹਿਗੁਰੂ ਜੀ, ਸਾਡੀ 2 ਮਿੰਟ ਵਾਸਤੇ ਗੱਲ ਤੇ ਸੁਣੋ। ਤੇ ਉਹ ਗੱਲ ਸੁਣੀ ਤੇ ਅੰਦਰ ਜਾ ਕੇ ਕਹਿੰਦੇ ਦੋਹਤੇ ਦੋਹਤੀਆਂ, ਪੋਤੇ ਪੋਤੀਆਂ ਆ ਜਾਂਦੇ ਇਨਸਾਫ ਮੰਗਣ ਵਾਸਤੇ। ਤੇ ਹੁਣ 40 ਸਾਲਾਂ ਬਾਅਦ ਕੀ ਬਣੇਗਾ?
ਸਰਕਾਰ ਵੱਲੋਂ ਵੀ ਕਾਫੀ ਅਨਾਉਂਸਮੈਂਟਸ ਕੀਤੀਆਂ ਗਈਆਂ ਸੀ, ਮਕਾਨ ਦੇਣ ਦੀ ਗੱਲ ਕੀਤੀ ਗਈ, ਫਿਰ ਪੈਸੇ ਦੇਣ ਦੀ ਗੱਲ ਕੀਤੀ ਗਈ, ਫਿਰ ਕੁਝ ਉਹਨਾਂ ਨੇ ਕਿਹਾ ਸੀ ਸਰਕਾਰੀ ਨੌਕਰੀ ਦਿੱਤੀ ਜਾਊਗੀ, ਉਹਨਾਂ 'ਚ ਕੁਝ ਨਹੀਂ ਮਿਲਿਆ ਫਿਰ ਤੁਹਾਨੂੰ?
ਸਭ ਕੁਝ ਇਹ ਨਾ, ਮਕਾਨ ਵੀ ਮਿਲਿਆ ਸੀ, ਬੇਟੇ ਨੂੰ ਨੌਕਰੀ ਦੇ ਆਰਡਰ ਵੀ ਹੋਏ ਸੀ। ਤੇ ਪਰ ਇਹ ਨਾ ਇੱਕਦਮ ਹੀ ਪਤਾ ਨਹੀਂ ਕੀ ਹੋਇਆ, 2 ਸਾਲਾਂ ਬਾਅਦ ਉਹ ਸਾਰਾ ਹੀ ਤੇ ਹੋ ਗਿਆ ਖਰਾਬ। ਤੇ ਸਗੋਂ ਘਰ ਵਾਲਾ ਮੇਰਾ ਦਿਮਾਗ ਤੇ ਘਰ ਵੀ ਨਹੀਂ ਸੀ ਗੱਲ ਕਰਦੇ ਤੇ ਕਰੋਧ ਬੜਾ ਕਰਦੇ ਸੀ। ਕਰੋਧ ਕਰਦੇ ਸੀ। ਤੇ ਉਹ ਫਿਰ ਨਾ ਗੁਰਦੁਆਰੇ ਬੈਠੇ ਬੈਠੇ ਅਟੈਕ ਹੋ ਗਏ, ਪਾਠ ਕਰਦੇ ਕਰਦੇ।
ਅੱਜ ਖੁਸ਼ੀ ਹੁੰਦੀ ਆ ਜਦੋਂ ਦੋਹਤੇ ਦੋਹਤੀਆਂ, ਪੋਤੇ ਪੋਤਰੀਆਂ ਨਾਲ ਕੰਮ ਕਰਦੇ ਨੇ, ਖੁਸ਼ੀ ਹੁੰਦੀ ਆ ਨਾਲ?
ਖੁਸ਼ੀ ਤੇ ਹੁੰਦੀ ਆ, ਪਰ ਆਪਣਾ ਵੀ ਇਹ ਆ ਵੀ ਚਲੋ ਇਹ ਠੀਕ ਠਾਕ ਹੋ ਜਾਣ ਤੇ ਮੈਂ ਵੀ ਇਹਨਾਂ ਨੂੰ ਸੁੱਖ ਦੇਵਾਂ, ਆਰਾਮ ਦੇਵਾਂ ਤੇ ਇਹ ਖੁਸ਼ੀ ਹੋਣ। ਅਜੇ ਤੇ ਵੇਖ ਕੇ ਦੁਖੀ ਹੁੰਦੇ ਆ।
ਨਹੀਂ, ਕਦੀ ਦੁਖੀ, ਜਿਹੜੇ ਦੋਹਤੇ ਦੋਹਤਰੀਆਂ ਹੁੰਦੇ ਨਾ, ਉਹ ਨਹੀਂ ਕਦੀ ਦੁਖੀ ਹੁੰਦੇ, ਇਹ ਸਾਨੂੰ ਪਤਾ ਹੈ, ਅਸੀਂ ਵੀ ਹੈਗੇ ਸੀ।
ਹਾਲਾਤ ਵੇਖ ਕੇ ਦੁਖੀ ਹੋ ਜਾਂਦੇ ਆ।
ਹਾਲਾਤ ਜਿੱਦਾਂ ਬੱਚੇ, ਨਾਨੇ ਨਾਨੀ ਦਾ ਪਿਆਰ ਹੀ ਬੜਾ ਹੁੰਦਾ।
ਹਾਂਜੀ, ਉਹ ਤੇ ਹੈ, ਪਿਆਰ ਤੇ ਹੈ। ਅਜੇ ਵੀ ਕਹਿੰਦੀ ਹੈ, "ਨਾਨੀ ਜੀ, ਤੁਸੀਂ ਸਾਡੇ ਪਿੰਡ ਚੱਲੋ।" ਪਿਆਰ ਤੇ ਬੜਾ ਕਰਦੇ ਆ। ਪਰ ਇਹ ਨਾ, ਅਸੀਂ ਵੀ ਕਹਿੰਦੇ ਹਾਂ, ਸਾਡੇ ਕੋਲ ਦੇਣ ਵਾਸਤੇ ਕੁਛ ਹੋਵੇ। ਤੇ ਕੁਛ ਹਾਲਾਤ ਹੀ ਐਸੇ ਹੋ ਗਏ ਆ।
ਕਿੰਨੀ ਕੁ ਭੈਣ ਜੀ ਮਾਣ ਮਹਿਸੂਸ ਹੁੰਦਾ ਜਦੋਂ ਨਾਨੀ ਦੀ ਆਵਾਜ਼ ਚੁੱਕਦੇ ਪਏ ਹੋ? ਅਕਸਰ ਹੀ ਬੱਚੇ ਜਿਹੜੇ ਆ ਨਾ, ਉਹ ਆਪਣੇ ਨਾਨਾ ਨਾਨੀ ਨੂੰ, ਦਾਦੇ ਦਾਦੀ ਨੂੰ ਛੱਡ ਕੇ ਨਾ ਕਹਿੰਦੇ ਅਸੀਂ ਵਿਦੇਸ਼ ਚਲੇ ਜਾਈਏ। ਤੁਸੀਂ ਇਕੱਲਾ ਹੀ ਬੀੜਾ ਚੁੱਕਿਆ ਆ, ਬੜੀ ਵਾਰ ਵੇਖਿਆ ਤੁਸੀਂ SGPC ਵੀ ਜਾਂਦੇ ਪਏ ਹੋ, DC ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਹੋ। ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਔਰ ਕਿੰਨਾ ਕੁ ਤੁਸੀਂ ਸਮਝੋ ਐਗਜ਼ਾਮਪਲ ਸੈੱਟ ਹੋਏਗੀ ਆਮ ਬੱਚਿਆਂ ਵਾਸਤੇ?
ਦੇਖੋ ਜੀ, ਇਹ ਤੇ ਸਾਡਾ ਫਰਜ਼ ਹੈ। ਮੈਂ ਬਚਪਨ ਤੋਂ, ਜਦੋਂ ਮੈਂ ਛੋਟੀ ਸੀ ਨਾ, ਉਦੋਂ ਤੇ ਮੈਂ ਸੋਚਦੀ ਸੀ ਕਿ ਮੈਂ ਲਾਇਰ ਬਣਾਂਗੀ।
ਕਿਤੇ ਮੈਂ ਕਹਿੰਦੀ ਹੁੰਦੀ ਸੀ ਆਪਣੀ ਮੰਮੀ ਨੂੰ ਕਿ ਮੈਂ ਵੇਖਿਓ ਆਪਣੀ ਨਾਨੀ ਦਾ ਘਰ ਵਾਪਸ ਲੈ ਕੇ ਦੇਣਾ, ਆਪਣੇ ਨਾਨੇ ਨੂੰ ਘਰ ਲੈ ਕੇ ਦੇਣਾ ਵਾਪਸ ਜਿਨ੍ਹਾਂ ਨੇ ਖੋਹਿਆ ਵਾ। ਹੋਇਆ ਇਸ ਤਰ੍ਹਾਂ ਕਿ ਇਹਨਾਂ ਨਾਲ ਧੱਕਾ ਹੋਇਆ ਵਾ, 84 ਦਾ ਧੱਕਾ ਹੋ ਗਿਆ। 84 ਤੋਂ ਬਾਅਦ ਚਲੋ ਮਕਾਨ ਮਿਲਿਆ, ਫੇਰ ਇਹਨਾਂ ਨਾਲ ਦੁਬਾਰਾ ਧੱਕਾ ਹੋ ਗਿਆ। ਹੁਣ ਜਦੋਂ ਅਸੀਂ ਹੁਣ ਫੇਰ ਇਨਸਾਫ ਲੈਣ ਲਈ ਜਾਂਦੇ ਆਂ ਤੇ ਫੇਰ ਸਾਨੂੰ ਧੱਕੇ ਹੀ ਮਿਲਦੇ ਪਏ ਨੇ। ਪਰ ਮੈਨੂੰ ਇਸ ਚੀਜ਼ ਦਾ ਮਤਲਬ ਮੈਨੂੰ ਸ਼ਰਮ ਨਹੀਂ ਮਹਿਸੂਸ ਹੁੰਦੀ ਕਿ ਮਤਲਬ ਕਿ ਸਾਨੂੰ ਅਗਰ ਸਾਡੇ ਹਾਲਾਤ ਮਾੜੇ ਨੇ ਤੇ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਹੱਕ ਲਈ ਆਵਾਜ਼ ਉਠਾ ਰਹੇ ਹਾਂ। ਪਰ ਡੀਸੀ ਦਫ਼ਤਰੋਂ ਵੀ ਸਾਨੂੰ ਜਵਾਬ ਹੋ ਗਿਆ, SGPC ਨੇ ਵੀ 5000 ਲਿਖ ਕੇ ਭੇਜਤਾ ਤੇ ਗੱਲ ਸਾਡੀ ਬਿਲਕੁਲ ਨਹੀਂ ਸੁਣੀ ਉਹਨਾਂ ਨੇ। ਇਹੀ ਕਹਿ ਤਾ ਕਿ ਤੁਸੀਂ ਕੀ ਦੋਹਤੇ ਦੋਹਤੀਆਂ ਪੋਤੇ ਪੋਤੀਆਂ 40 ਸਾਲਾਂ ਬਾਅਦ ਆ ਜਾਂਦੇ ਸੀ, ਇਹ ਆਪਾਂ ਕੀ ਕਰ ਸਕਦੇ ਆਂ?
ਪੁੱਛਿਆ ਨਹੀਂ ਨਾ ਕਿ ਤੁਸੀਂ ਵੀ ਤੇ 40 ਸਾਲਾਂ ਦਾ ਇਨਸਾਫ ਮੰਗਦੇ ਪਏ ਨਾ, ਵੋਟਾਂ ਤੁਸੀਂ ਮੰਗਣ ਵਾਸਤੇ ਆ ਜਾਂਦੇ, ਜਦੋਂ SGPC ਇਲੈਕਸ਼ਨ ਹੁੰਦੀਆਂ ਉਦੋਂ ਤੁਸੀਂ ਕਹਿੰਦੇ 84 ਦੇ ਨਾਂ ਤੇ ਸਾਨੂੰ ਵੋਟਾਂ ਪਾ ਦਿਓ। ਫਿਰ ਤੁਸੀਂ ਕਿਉਂ ਵੋਟਾਂ ਮੰਗਦੇ 40 ਸਾਲਾਂ ਪੁਰਾਣੀ?
ਦੇਖੋ ਜੀ, ਉੱਥੇ ਤੇ ਏਡੇ ਮਤਲਬ ਕਿ ਏਦਾਂ ਦਾ ਅਹੁਦਾ ਬਣਿਆ ਪਿਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਹੁੰਦੇ ਨੇ ਦੇਸ਼ ਦੇ। ਮਤਲਬ ਕਿ ਆਪਾਂ ਤੇ ਗੁਰੂ ਰਾਮਦਾਸ ਜੀ ਦੇ ਦਰ ਤੇ ਗਏ ਆਂ, ਨਿਉ ਕੇ ਗਏ ਆਂ, ਮਹਾਰਾਜ ਦੇ ਅਰਦਾਸ ਕਰਕੇ ਆਪਾਂ ਕਿਹਾ ਵਾ। ਮੈਨੂੰ ਤਾਂ ਲੱਗਦਾ ਕਿ ਜੇ ਅਰਦਾਸ ਨਾ ਕੀਤੀ ਹੁੰਦੀ ਮਹਾਰਾਜ ਦੇ, ਉਹਨਾਂ ਨੇ 5000 ਵੀ ਨਹੀਂ ਸੀ ਲਿਖ ਕੇ ਦੇਣਾ, ਕਿਉਂਕਿ ਉਹਨਾਂ ਗੱਲ ਹੀ ਨਹੀਂ ਸੁਣੀ। ਇੰਨੀ ਠੇਸ ਲੱਗੀ ਨਾ, ਮੇਰਾ ਉਸ ਟਾਈਮ ਤੇ ਮੇਰਾ ਮਨ ਭਰ ਆਇਆ ਤੇ ਮਤਲਬ ਕਿ ਮਨ ਨੂੰ ਬੜਾ ਠੋਕਰ ਲੱਗੀ ਕਿ ਮੈਂ ਤੇ ਇੱਥੇ ਬੜੀ ਉਮੀਦ ਨਾਲ ਆਈ ਸੀ। SGPC ਜਿਹੜੀ ਆ, SGPC ਜਾਣ ਤੋਂ ਪਹਿਲੇ ਮਤਲਬ ਕਿ ਮੈਨੂੰ ਪਤਾ ਸੀ SGPC ਸਾਡੇ ਲਈ ਬਣੀ ਆ ਤੇ ਸਾਡੇ ਲੋਕਾਂ ਦੁਆਰਾ ਹੀ ਬਣਾਈ ਗਈ ਆ। ਆਪਾਂ ਇੰਟਰਨੈਸ਼ਨਲ, ਮਤਲਬ ਕਿ ਜਿਹੜੇ ਆਪਣੇ NRI ਵੀਰ ਨੇ, ਹੋਰ ਵੀ ਦੇਸ਼ਾਂ ਵਿਦੇਸ਼ਾਂ ਤੋਂ ਇਹਨਾਂ ਨੂੰ ਫੰਡਿੰਗ ਦਿੰਦੇ ਆ ਕਿ ਉਹ ਸੋਚਦੇ ਆ ਕਿ ਇਹੋ ਜਿਹੇ ਗਰੀਬਾਂ ਦੀ ਜਿਹੜੀ ਆ ਮਦਦ ਹੋਏਗੀ। ਹੁਣ ਜੇ ਗਰੀਬ ਉਹਨਾਂ ਦੇ ਦਰ ਤੇ ਜਾਂਦੇ ਆ, ਅੱਗੋਂ ਠੋਕਰਾਂ ਮਿਲਦੀਆਂ ਵਾ ਤੇ ਇੰਨੀ ਕੁ ਜ਼ਿਆਦਾ ਠੇਸ ਪਹੁੰਚਦੀ ਆ ਨਾ ਕਿ ਬੰਦਾ ਸੋਚ ਹੀ ਨਹੀਂ ਸਕਦਾ। ਉਹ ਮੈਨੂੰ ਪਤਾ ਮੈਂ ਕੀ ਫੀਲ ਕੀਤਾ ਤੇ ਇਹਨਾਂ ਨੇ ਜੋ ਫੀਲ ਕੀਤਾ ਇਹ ਦੱਸਦੇ ਹੀ ਨਹੀਂ ਖੁੱਲ੍ਹ ਕੇ। ਇਹ ਹਮੇਸ਼ਾ ਆਪਣਾ ਦੁੱਖ ਛੁਪਾਉਂਦੇ ਆ। ਮੈਂ ਹਮੇਸ਼ਾ ਵੇਖਿਆ 84 ਦਾ ਅੱਜ ਤੱਕ ਜ਼ਿਕਰ ਨਹੀਂ ਕੀਤਾ, ਮੇਰੇ ਮੰਮੀ ਜੀ ਨੇ ਮੈਨੂੰ ਦੱਸਿਆ ਹਮੇਸ਼ਾ।
ਥੋੜ੍ਹਾ ਦਿਲ ਖੋਲ੍ਹ ਲਿਆ ਨਾਲ ਫਿਰ ਵੀ ਅੱਜ।
ਤੁਹਾਡੇ ਨਾਲ ਥੋੜ੍ਹਾ ਖੋਲ੍ਹਿਆ ਕਿ ਤੁਸੀਂ ਥੋੜ੍ਹਾ ਜਿਹਾ ਮਤਲਬ ਕਿ ਜ਼ਿਆਦਾ ਆਪਣਾਪਨ ਦਿਖਾਇਆ ਇਹਨਾਂ ਨੂੰ ਤੇ ਉਹ ਆਪਣੇ ਬੱਚਿਆਂ ਵਾਂਗੂ ਹੁਣ ਗੱਲ ਕਰਦੇ ਨੇ।
ਜੀ, ਜੀ, ਜੀ।
ਹਾਂਜੀ।
ਲੇਕਿਨ ਭੈਣ ਜੀ, ਕੀ ਲੱਗਦਾ ਨਹੀਂ ਹੈ ਕਿ ਸਰਕਾਰਾਂ ਤੇ ਆਪਣਾ ਕੰਮ ਕਰਦੀਆਂ ਨੇ, ਲੇਕਿਨ ਕੁਝ ਸਰਕਾਰਾਂ ਦੇ ਵਿੱਚ ਲੋਕ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜਾ ਤੁਹਾਡੇ ਵਰਗੇ ਲੋਕਾਂ ਦਾ ਜਿਹੜਾ ਫਾਇਦਾ ਚੁੱਕ ਲੈਂਦੇ ਨਾਲ?
ਬਿਲਕੁਲ ਜੀ, ਦੇਖੋ, 1984 'ਚ ਇਹਨਾਂ ਦਾ ਰੈੱਡ ਕਾਰਡ ਬਣਿਆ ਏ।
ਜੀ।
ਪਲਾਟ ਅਲੋਟ ਹੋਇਆ, ਕਾਗਜ਼ ਹੈਗਾ ਸਾਡੇ ਕੋਲ। ਉਸ ਤੋਂ ਬਾਅਦ ਨਾ ਜਿਹੜੇ ਕੁਝ ਅਧਿਕਾਰੀ ਹੁੰਦੇ ਨੇ, ਜਿੱਦਾਂ ਹਾਊਸਿੰਗ ਬੋਰਡ ਦੇ ਵੀ ਅਧਿਕਾਰੀ ਹੋਣਗੇ, DC ਦਫ਼ਤਰ ਦੇ ਵੀ, ਉਹਨਾਂ ਨੇ ਮਿਲੀ ਭੁਗਤ ਨਾਲ ਕੀਤਾ ਏ। ਉਹਨਾਂ ਨੇ ਸ਼ਰਾਰਤ ਕੀਤੀ ਆ। ਉਹਨਾਂ ਨੂੰ ਤੇ ਪਤਾ ਵੀ, ਉਹਨਾਂ ਨੂੰ ਤੇ ਇਹ ਵੀ ਨਹੀਂ ਅਹਿਸਾਸ ਹੁੰਦਾ ਕਿ ਸਾਡੀ ਵਜ੍ਹਾ ਨਾਲ ਕਿਸੇ ਦੀ ਜ਼ਿੰਦਗੀ ਨਰਕ ਬਣੀ ਪਈ ਆ। ਇੱਕ ਪੜ੍ਹੇ ਲਿਖੇ ਗਿਆਨੀ ਪਾਸ ਸਰਕਾਰੀ ਨੌਕਰੀ ਕਰਦੇ ਟੀਚਰ ਦੀ ਜ਼ਿੰਦਗੀ ਅੱਜ ਨਰਕ ਬਣੀ ਪਈ ਆ।
ਤੇ ਉਹਦਾ ਜ਼ਿੰਮੇਦਾਰ ਕੌਣ ਆ? ਉਹ ਤੇ ਰੱਬ ਉਹਨਾਂ ਨੂੰ ਵੇਖੂਗਾ ਹੀ ਜਿਨ੍ਹਾਂ ਨੇ ਧੱਕਾ ਕੀਤਾ ਹੈ। ਪਰ ਆਪਾਂ ਜਾ ਕੇ ਦੇਖ ਲਿਆ ਡੀਸੀ ਦਫ਼ਤਰ ਵੀ, SGPC ਵੀ, ਕੋਈ ਇਨਸਾਫ ਨਹੀਂ ਹੁੰਦਾ।
ਡੀਸੀ ਦਫ਼ਤਰ ਵਾਲੇ ਕੀ ਕਹਿੰਦੇ ਸੀ?
ਉਹ ਕਹਿੰਦੇ ਆ ਕਿ ਜੇ ਤੁਹਾਡਾ, ਪਹਿਲੋਂ ਕਹਿੰਦੇ ਤੁਸੀਂ 40 ਸਾਲਾਂ ਬਾਅਦ ਆ ਗਏ ਜੇ, ਕੀ ਕਰ ਸਕਦੇ? ਫਿਰ ਕਹਿੰਦੇ, ਫਿਰ ਫਾਈਲ ਖੋਲ੍ਹੀ, ਕਹਿੰਦੇ ਕਿ ਜੇ ਕੋਈ ਮਰਿਆ ਹੁੰਦਾ ਨਾ ਤੁਹਾਡੇ ਪਰਿਵਾਰ ਚੋਂ ਤੇ ਫਿਰ ਹੋਣਾ ਸੀ। ਤੇ ਮੈਂ ਕਿਹਾ ਉਹ ਤੇ ਅਪਾਹਿਜ ਹੋਏ ਆ, ਬਾਕੀ ਜਿਹੜੇ ਜਿੰਦਾ ਸਲਾਮਤ ਹੈਗੇ ਉਹਨਾਂ ਨੂੰ ਮਕਾਨ ਮਿਲੇ, ਨੌਕਰੀਆਂ ਮਿਲੀਆਂ ਵਾ। ਪਤਾ ਨਹੀਂ ਕੁਝ ਲੋਕਾਂ ਨੇ ਇਹਨਾਂ ਦਾ ਵੀ ਜਿਹੜਾ ਮਕਾਨ ਖੋਹਿਆ, ਕੁਝ ਲੋਕਾਂ ਨੇ ਝੂਠੀ ਦਸਤਾਵੇਜ਼ ਬਣਾ ਕੇ ਕਿ ਬਲਾਈਂਡਨੈਸ ਹੈਗੀ ਆ, ਉਹਦੀ ਵਜ੍ਹਾ ਨਾਲ ਹੋਈ, ਉਹਨਾਂ ਦੇ ਕਿਤੇ ਬੱਚੇ ਪੜ੍ਹਦੇ ਸੀ ਉੱਥੇ ਤੇ ਉਹ ਨਕਲੀ ਕਾਗਜ਼ਾਤ ਬਣਾ ਕੇ ਇਹਨਾਂ ਦਾ ਮਕਾਨ ਹੜੱਪ ਲਿਆ। ਲੇਕਿਨ ਕਸੂਰਵਾਰ ਕੌਣ ਆ? ਕਸੂਰਵਾਰ ਉਹ ਆ ਜਿਹੜੇ ਮਤਲਬ ਕਿ ਆਪਣੇ ਥੋੜ੍ਹੇ ਜਿਹੇ ਪੈਸੇ ਦੇ ਬੈਨੀਫਿਟ ਲਈ, ਥੋੜ੍ਹੇ ਟਾਈਮ ਦੀ ਇੱਕ ਲੈਵਿਸ਼ ਲਾਈਫ ਲਈ ਉਹ ਮਤਲਬ ਗਰੀਬਾਂ ਦਾ ਹੱਕ ਖੋਹ ਲੈਂਦੇ ਆ। ਤੇ ਪਤਾ ਨਹੀਂ ਉਹਨਾਂ ਨੂੰ ਤੇ ਰੱਬ ਹੀ ਦੇਖੂਗਾ, ਪਰ ਸਾਨੂੰ ਇਹਨਾਂ ਦੀ ਸਾਰ ਲੈਣੀ ਪੈਣੀ ਹੈ ਕਿ ਮੈਨੂੰ ਆਪਣੇ ਜੋ ਵੀ ਵੀਰ ਭੈਣ ਭਰਾ ਵਾ, ਮੈਨੂੰ ਇੰਨੀ ਆਸ ਹੈ ਕਿ ਕੋਈ ਨਾ ਕੋਈ ਇਨਸਾਫ ਜ਼ਰੂਰ ਕਰੇਗਾ। SGPC ਤੇ ਡੀਸੀ ਦਫ਼ਤਰ ਵਾਲੇ ਜਵਾਬ ਦੇ ਚੁੱਕੇ ਨੇ, ਉਹਨਾਂ ਵੱਲੋਂ ਸਾਡੀ ਆਸ ਖਤਮ ਹੋ ਚੁੱਕੀ ਆ।
ਤੇ ਫਿਰ ਹੁਣ ਤੁਸੀਂ ਕੀ ਸਮਝਦੇ ਹੋ ਕਿ ਲੱਗਦਾ ਹੈ ਕਿ ਲੋਕਾਂ ਨੂੰ ਆਸ ਛੱਡ ਵੀ ਦੇਣੀ ਚਾਹੀਦੀ ਸ਼੍ਰੋਮਣੀ ਕਮੇਟੀ ਤੋਂ ਤੇ ਡੀਸੀ ਦਫ਼ਤਰ ਤੋਂ? ਕਿਉਂਕਿ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਡਿਪਟੀ ਕਮਿਸ਼ਨਰ ਦਫ਼ਤਰ ਚਲੇ ਜਾਓ, ਹਰ ਜਗ੍ਹਾ ਤੇ ਕਰਪਸ਼ਨ ਮਾਫ, ਜ਼ੀਰੋ ਟੋਲਰੈਂਸ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਤੁਹਾਨੂੰ ਨਜ਼ਰ ਆਈਆਂ ਉੱਥੇ, ਜਾਂ ਕਿਸੇ ਨੇ ਰਿਸ਼ਵਤ ਵਗੈਰਾ ਤਾਂ ਨਹੀਂ ਮੰਗਣ ਦੀ ਕੋਸ਼ਿਸ਼ ਕੀਤੀ ਤੁਹਾਡੇ ਤੋਂ?
ਨਹੀਂ, ਮੇਰੇ ਕੋਲ ਤੇ ਨਹੀਂ ਮੰਗੀ, ਮੈਂ ਤੇ ਵੈਲ ਐਜੂਕੇਟਿਡ ਆ, ਮੇਰੇ ਕੋਲ ਕੋਈ ਮੰਗੇ ਤੇ ਮੈਂ ਤੇ ਮਤਲਬ ਸਿੱਧਾ ਦੱਸ ਦੇਣਾ ਹੈ। ਤੇ ਪਰ ਇਹ ਹੈ ਕਿ ਕੋਈ ਸੁਣਵਾਈ ਨਹੀਂ ਹੁੰਦੀ।
ਪੁਰਾਣੀਆਂ ਸਰਕਾਰਾਂ ਦੀ ਲੱਗਦੀ ਕਮੀ ਹੈ?
ਪੁਰਾਣੀਆਂ ਸਰਕਾਰਾਂ ਦੀ ਜ਼ਰੂਰ ਕਮੀ ਹੈ। ਜਿਸ ਤਰ੍ਹਾਂ ਮਤਲਬ ਪਹਿਲੇ ਸਰਕਾਰ ਹੁੰਦੀ ਸੀ ਨਾ ਇੱਕ ਅਟਲ ਬਿਹਾਰੀ ਵਾਜਪਾਈ ਜੀ ਸੀ ਸ਼ਾਇਦ, ਉਹਨਾਂ ਦਾ ਮੇਰੇ ਮੰਮਾ ਦੱਸਦੇ ਸੀ ਕਿ ਉਹਨਾਂ ਦਾ ਜੋ ਸੀ ਨਾ ਉਹ ਬੜਾ ਵਧੀਆ ਸੀ। ਤੇ ਅੱਜ ਕੱਲ੍ਹ ਤੇ ਮਤਲਬ ਕਿ ਇੱਕ ਤੇ ਹੁੰਦਾ ਨਾ ਕਿ ਕਿਸੇ ਨੂੰ ਪਤਾ ਨਹੀਂ ਹੈ ਕਿ ਗਰੀਬ ਬੰਦਾ ਬੈਠਾ ਵਾ, ਦੁਖੀ ਬੰਦਾ ਬੈਠਾ ਵਾ। ਆਪਾਂ ਕਿਸੇ ਦੇ ਦਰ ਤੇ ਜਾਂਦੇ ਆ, ਆਪਣੀ ਗੱਲ ਦੱਸਦੇ, ਕੋਈ ਸੁਣਦਾ ਹੀ ਨਹੀਂ, ਧੱਕੇ ਦੇਈ ਜਾਂਦੇ ਸਾਰੀ ਸਾਰੀ ਦਿਹਾੜੀ ਉੱਥੇ ਦਫ਼ਤਰਾਂ 'ਚ ਬੈਠੋ, ਫਿਰ ਉਹ ਕਹਿ ਦਿੰਦੇ ਕੁਛ ਨਹੀਂ ਹੋ ਸਕਦਾ। ਤੇ ਮਤਲਬ ਕਿ ਲੋਕਾਂ ਵੱਲੋਂ ਵੀ ਕਿਹਾ, ਮਤਲਬ ਕਿ ਸੁਝਾਅ ਦਿੱਤਾ ਜਾਂਦਾ ਕਿ ਡੀਸੀ ਦਫ਼ਤਰ ਚੱਲ ਜਾਓ, ਤੁਹਾਡਾ ਇਨਸਾਫ ਹੋਊਗਾ, SGPC ਚੱਲ ਜਾਓ, ਇਨਸਾਫ ਹੋਊਗਾ। ਇਹੀ ਸਾਨੂੰ ਵੀ ਲੱਗਦਾ ਹੈ, ਮੈਨੂੰ ਲੱਗਦਾ ਇਹਨਾਂ ਨੇ ਨਹੀਂ ਧੱਕੇ ਖਾਧੇ, ਪਰ ਮੈਂ ਤੇ ਹੁਣ ਪੜ੍ਹੀ ਲਿਖੀ ਆ, ਮੈਂ ਤੇ ਖੁਦ ਜਾ ਕੇ ਦੇਖ ਲਿਆ।
ਲੇਕਿਨ ਗੁਰੂ ਸਾਹਿਬਾਨ ਕਹਿੰਦੇ ਸੀਗੇ, ਕਹਿੰਦੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਗੁਰੂ ਦੀ ਗੋਲਕ ਗਰੀਬ ਦੇ ਮੂੰਹ ਵਾਸਤੇ ਨਹੀਂ ਖੁੱਲ੍ਹਣੀ ਤੇ ਕਿਹਦੇ ਵਾਸਤੇ ਖੁੱਲੂਗੀ? ਲੱਗਦਾ ਕਿ ਸ਼੍ਰੋਮਣੀ ਕਮੇਟੀ ਆਪਣੇ ਘਰ ਭਰਦੀ ਹੋਈ ਨਜ਼ਰ ਆ ਰਹੀ ਤੁਹਾਨੂੰ? ਲੱਗਦਾ ਜਦੋਂ ਤੁਸੀਂ ਮਿਲੇ?
ਲੱਗਦਾ ਕੀ ਹੈ, ਡੈਫੀਨੇਟਲੀ ਕਰਦੇ ਹੀ ਹੋਣਗੇ। ਹੁਣ ਅਗਰ ਗਰੀਬ ਲਈ ਨਹੀਂ ਵਰਤਣਾ ਫੰਡਿੰਗ ਤੇ ਉਹ ਕਿੱਥੇ ਜਾਂਦੀ ਹੈ? ਕਿਤੇ ਨਾ ਕਿਤੇ ਜਾ ਰਹੀ, ਚਲੋ ਸਾਨੂੰ ਨਹੀਂ ਪਤਾ, ਪਰ ਜੇ ਗਰੀਬ ਨੂੰ ਇੱਕ ਛੱਤ ਨਹੀਂ ਦੇ ਸਕਦੇ ਜਾਂ ਪੈਨਸ਼ਨ ਨਹੀਂ ਦੇ ਸਕਦੇ, ਉਹ ਵੀ ਜਿਨ੍ਹਾਂ ਨੇ ਸਿੱਖਾਂ ਦੀਆਂ ਜਾਨਾਂ ਬਚਾਈਆਂ, ਇਹਨਾਂ ਨੂੰ ਕੀ ਖਤਰਾ ਹੈ?
ਆਰਾਮ ਨਾਲ ਨੌਕਰੀ ਸਰਕਾਰੀ ਕਰਦੇ, ਇੱਥੇ ਟਰਾਂਸਫਰ ਲੈਂਦੇ, ਸਭ ਕੁਝ ਇਹਨਾਂ ਦਾ ਮਤਲਬ ਹੋ ਗਿਆ। ਚਲੋ ਗਿਆਨੀ ਵਗੈਰਾ ਦੇ ਸਰਟੀਫਿਕੇਟ ਦੁਬਾਰਾ ਕਢਵਾਏ ਸੀ ਇਹਨਾਂ ਨੇ। ਫਿਰ ਇਹਨਾਂ ਨੇ SGPC ਨੂੰ ਉਦੋਂ ਵੀ ਲੈਟਰਾਂ ਹੈਗੀਆਂ, ਨਾਨਾ ਜੀ ਨੇ, ਨਾਨੀ ਜੀ ਨੇ ਲਿਖਿਆ ਕਿ ਕੋਈ ਮਾੜੀ ਮੋਟੀ ਸੇਵਾਦਾਰ ਦੀ ਨੌਕਰੀ ਦੇ ਦਿਓ, 84 ਚੋਂ ਅਸੀਂ ਆਏ ਆ, ਮੇਰਾ ਪਤੀ ਅਪਾਹਿਜ ਆ, ਸਰਕਾਰ ਨੇ ਸਾਨੂੰ ਧੱਕਾ ਦੇ ਦਿੱਤਾ, ਪਲਾਟ ਖਾਲੀ ਕਰਾ ਲਿਆ। ਉਦੋਂ ਵੀ ਨਹੀਂ ਸੁਣੀ। ਮੈਨੂੰ ਤਾਂ ਲੱਗਦਾ ਪੁਰਾਣੇ ਟਾਈਮ ਤੇ ਵੀ ਨਹੀਂ ਸੁਣਦੇ ਤੇ ਅੱਜ ਕੱਲ੍ਹ ਵੀ ਨਹੀਂ ਸੁਣਵਾਈ ਹੁੰਦੀ, ਗਰੀਬ ਦੀ ਕੋਈ ਨਹੀਂ ਸੁਣਵਾਈ ਕਰਦਾ ਜੀ।
ਮੈਂ ਸੁਣਿਆ ਕਿ ਕੇਂਦਰ ਸਰਕਾਰ 'ਚ ਵੀ ਤੁਹਾਡੇ ਦਾਦਾ ਜੀ ਨੇ ਕਾਫੀ ਲੈਟਰਸ ਲਿਖੀਆਂ ਸੀ।
ਹਾਂਜੀ, ਪੁਰਾਣੀਆਂ ਲੈਟਰਸ ਪਈਆਂ ਨੇ, ਉਹ ਜਿਹੜੀਆਂ ਕਿ ਪ੍ਰਧਾਨ ਮੰਤਰੀ ਜੀ ਨੂੰ ਲਿਖੀਆਂ ਗਈਆਂ, ਰਾਸ਼ਟਰਪਤੀ ਜੀ ਨੂੰ, ਆਪਣੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਸਾਰਿਆਂ ਨੂੰ ਲਿਖੀਆਂ ਗਈਆਂ।
ਦੇ ਬਾਵਜੂਦ ਕਿੰਨੀ ਦੌੜ ਭੱਜ?
ਉਹ ਤੇ ਮਤਲਬ ਕਿ ਤੜਕੇ 3:30 ਉੱਠਦੇ ਸੀ, ਗੁਰਦੁਆਰੇ ਸ਼ਹੀਦਾਂ ਸਾਹਿਬ ਵੀ ਜਾਂਦੇ ਸੀ ਡੇਲੀ ਉਹਨਾਂ ਨੇ, ਭਾਵੇਂ ਅਪਾਹਿਜ ਸੀ ਨਾ, ਤੁਰ ਕੇ ਜਾਂਦੇ ਸੀ, ਪਤਾ ਨਹੀਂ ਕਿੰਨੀ ਕੁ ਹਿੰਮਤ ਸੀ ਉਹਨਾਂ ਦੀ। ਤੇ ਫਿਰ ਉੱਥੇ ਜਾ ਕੇ ਪਾਠ ਕਰਕੇ ਫਿਰ ਕਦੀ ਉਹ delhi ਨਿਕਲ ਜਾਂਦੇ ਸੀ, ਹਫ਼ਤਾ ਹਫ਼ਤਾ, 10-10 ਦਿਨ। ਉਹ ਚਿੱਠੀਆਂ ਪਾਉਂਦੇ ਸੀ ਫਿਰ ਕਿ ਏਦਾਂ ਆ ਮੈਂ ਇਹਨੂੰ ਚਿੱਠੀ ਲਿਖੀ ਆ। ਜਿੱਥੇ ਕੋਈ ਦੱਸਦਾ ਸੀ ਨਾ ਉਹਨਾਂ ਨੂੰ ਕਿ ਇੱਥੇ ਚੱਲ ਜਾਓ, ਉੱਥੇ ਧੱਕੇ ਖਾਂਦੇ ਰਹੇ।
ਤੁਹਾਡੇ ਦਿਲ ਨੂੰ ਕਦੋਂ ਤਸੱਲੀ ਹੋਊਗੀ? ਕਦੋਂ ਲੱਗੇਗਾ ਕਿ ਹਾਂ ਵੀ ਮੈਨੂੰ ਅੱਜ ਸਕੂਨ ਹੈ ਇਸ ਚੀਜ਼ ਨੂੰ ਲੈ ਕੇ? ਸੋਚਿਆ ਕੁਛ?
ਵੇਖੋ ਜੀ, ਸਰਕਾਰ ਤੇ SGPC ਤੋਂ ਤੇ ਟੁੱਟ ਚੁੱਕੀ ਉਮੀਦ। ਹੁਣ ਗੁਰੂ ਰਾਮਦਾਸ ਜੀ ਤੇ ਭਰੋਸਾ ਹੈ ਕਿ ਕੋਈ ਨਾ ਕੋਈ ਉਹਦਾ ਫਰਿਸ਼ਤਾ ਜ਼ਰੂਰ ਮਦਦ ਕਰੂਗਾ ਜਾਂ ਰਲ ਮਿਲ ਕੇ ਜਿਹੜਾ ਇਹਨਾਂ ਦੇ ਸਿਰ ਤੇ ਚਾਹੇ ਮਤਲਬ ਕਿ ਇੱਕ ਕਮਰਾ ਹੀ ਹੋ ਜੇ, ਜਿਹਦਾ ਇਹਨਾਂ ਨੂੰ ਕਿਰਾਇਆ ਨਾ ਦੇਣਾ ਪਵੇ, ਕਿ ਇਹਨਾਂ ਦੇ ਸਿਰ ਤੇ ਛੱਤ ਹੋ ਜੇ। ਜ਼ਿੰਦਗੀ ਦਾ ਮਤਲਬ ਕਿ ਮਕਸਦ ਹੀ ਇਹੀ ਬਣਿਆ ਪਿਆ ਸਭ ਕੁਝ ਛੱਡ ਕੇ ਕਿ ਮੇਰੀ ਨਾਨੀ ਨੂੰ ਸਿਰ ਤੇ ਛੱਤ ਮਿਲ ਜੇ, ਆਪਾਂ ਵੀ ਨਾਨਕੇ ਆਈਏ ਖੁਸ਼ੀ ਖੁਸ਼ੀ, ਮਤਲਬ ਅੱਜ ਵੀ ਖੁਸ਼ੀ ਨਾਲ ਹੀ ਆਈਦਾ ਵਾ, ਪਰ ਮਤਲਬ ਕਿ ਨਾਨੀ ਨੂੰ ਐ ਸਕੂਨ ਭਰੀ ਜ਼ਿੰਦਗੀ ਦੇਖੀਏ। ਕਿ ਹੋਰ ਕੋਈ ਜ਼ਿਆਦਾ ਖੁਆਇਸ਼ ਨਹੀਂ ਹੈਗੀ, ਇਹੀ ਖੁਆਇਸ਼ ਹੈ ਕਿ ਇਹਨਾਂ ਦਾ ਵੀ ਕੋਈ ਆਪਣਾ ਸਿਰ ਲੁਕਾਉਣ ਦਾ ਆਪਣਾ ਟਿਕਾਣਾ ਹੋਵੇ।
ਬਿਲਕੁਲ। ਉਹਨਾਂ ਵੱਲੋਂ ਲਗਾਤਾਰ ਹੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਆਪਣੇ ਚਾਹੁੰਦੇ ਹਾਂ ਕਿ ਸਾਡੇ ਨਾਨਾ ਨਾਨੀ ਦਾ ਜਿਹੜਾ ਹੈ ਉਹ ਇੱਕ ਆਸ਼ਿਆਨਾ ਜਿਹੜਾ ਹੈ ਉਹ ਮਿਲ ਸਕੇ ਤੇ ਤਾਂ ਜੋ ਕਿ ਉਹ ਅਲੱਗ ਆਪਣੀ ਜ਼ਿੰਦਗੀ ਜਿਹੜੀ ਆ ਉਹ ਹੁਣ ਜੀ ਸਕਣ। ਦੂਸਰੇ ਪਾਸੇ ਅਗਰ ਘਰ ਦੀਆਂ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਘਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਬੱਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸੇ ਕਮਰੇ ਦੇ ਵਿੱਚ ਰਹਿ ਕੇ ਜਿਹੜਾ ਹੈ ਉਹਨਾਂ ਵੱਲੋਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕੀਤੀ ਜਾ ਰਹੀ ਹੈ। ਇਸ ਕਮਰੇ ਵਿੱਚ ਰਹਿ ਕੇ ਉਹਨਾਂ ਵੱਲੋਂ ਜ਼ਰੂਰ ਸ਼੍ਰੋਮਣੀ ਕਮੇਟੀ ਉੱਤੇ ਬਹੁਤ ਸਾਰੀਆਂ ਜਿਹੜੇ ਨੇ ਸਵਾਲ ਜਿਹੜੇ ਨੇ ਉਹ ਚੁੱਕੇ ਗਏ ਨੇ ਅਤੇ ਹਮੇਸ਼ਾ ਹੀ ਗੁਰੂ ਸਾਹਿਬਾਨ ਦਾ ਭਾਣਾ ਮੰਨਦੇ ਹੋਏ ਵੀ ਇਹਨਾਂ ਵੱਲੋਂ ਗੁਰੂ ਦਾ ਬੇਸ਼ੱਕ ਜਿਹੜਾ ਹੈ ਧੰਨਵਾਦ ਵੀ ਕੀਤਾ ਜਾਂਦਾ ਕਿ ਉਹ ਉਹਨਾਂ ਵੱਲੋਂ ਜਿਸ ਤਰ੍ਹਾਂ ਦੀ ਉਹਨਾਂ ਨੂੰ ਹੁਣ ਜ਼ਿੰਦਗੀ ਦਿੱਤੀ ਗਈ, ਉਹ ਜ਼ਿੰਦਗੀ ਜਿਹੜੀ ਆ ਉਹ ਬਿਤਾ ਸਕਣ। ਲੇਕਿਨ ਕਿਤੇ ਨਾ ਕਿਤੇ ਮਲਾਲ ਜ਼ਰੂਰ ਹੁੰਦਾ ਕਿ 80 ਸਾਲ ਦੀ ਉਮਰ ਦੇ ਵਿੱਚ ਵੀ ਮਾਤਾ ਜੀ ਹੁਣੇ ਖੁਦ ਕੰਮ ਕਰ ਰਹੇ ਨੇ, ਲੇਕਿਨ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬਦ ਤੋਂ ਬਦਤਰ ਨੇ। ਲੋਕ ਜਿਹੜੇ ਨੇ ਜ਼ਰੂਰ ਆਪਣੀ ਵਧੀਆ ਜ਼ਿੰਦਗੀ ਜੀਣ ਲਈ ਮਜਬੂਰ ਰਹਿੰਦੇ ਨੇ ਕਿ ਵਧੀਆ ਜ਼ਿੰਦਗੀ ਜਿਹੜੀ ਹੈ ਉਹ ਉਹਨਾਂ ਨੂੰ ਮਿਲ ਸਕੇ। ਲੇਕਿਨ ਜਿਸ ਤਰ੍ਹਾਂ ਦੇ ਬਾਥਰੂਮ ਦੇ ਹਾਲਾਤ ਨੇ, ਤੁਸੀਂ ਬਾਥਰੂਮ ਦੇ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਜ਼ਿੰਦਗੀ ਦੇ, ਇਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਬਾਥਰੂਮ ਦੇ ਹਾਲਾਤ ਬੜੇ ਬੁਰੇ ਜਿਹੜੇ ਨੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਬੇਟਾ ਆ, ਬੇਟਾ ਦੇ ਹਾਲਾਤ ਜਿਹੜੇ ਨੇ ਜ਼ਰੂਰ ਖਰਾਬ ਨੇ, ਹਾਰਟ ਦੀ ਪ੍ਰੋਬਲਮ ਹੈ ਅਤੇ ਕਰੀਬ 5000 ਰੁਪਇਆ ਮਾਤਾ ਜੀ ਕਮਾਉਂਦੇ ਨੇ ਤੇ 1500 ਰੁਪਇਆ ਉਹਨਾਂ ਨੂੰ ਪੈਨਸ਼ਨ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਜਦੋਂ ਉਹ ਘਰ ਆਉਂਦੇ ਨੇ ਤੇ 3500 ਤੋਂ ਵੱਧ ਜਿਹੜਾ ਹੈ ਉਹ ਖਰਚਾ ਜਿਹੜਾ ਹੈ ਉਹਨਾਂ ਦਾ, ਜਿਹੜਾ ਹੈ ਉਹਨਾਂ ਦੇ ਬੱਚੇ ਦੀ ਮੈਡੀਸਨ ਦਾ ਉਹ ਹੋ ਜਾਂਦਾ ਹੈ ਤੇ ਦੂਸਰੇ ਪਾਸੇ 2600 ਦੇ ਕਰੀਬ ਇਸ ਕਮਰੇ ਦਾ ਜਿਹੜਾ ਹੈ ਕਿਰਾਇਆ ਦਿੱਤਾ ਜਾ ਰਿਹਾ। ਦੂਸਰੇ, ਲੇਕਿਨ ਅਸੀਂ ਵੀ NRIs ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇਹਨਾਂ ਦਾ ਜ਼ਰੂਰ ਸਾਰ ਜਿਹੜੀ ਹੈ ਉਹ ਲਿੱਤੀ ਜਾ ਸਕੇ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਜੇਕਰ ਉਹਨਾਂ ਦੀ ਬਾਂਹ ਨਹੀਂ ਫੜੀ ਗਈ ਤੇ NRI ਜ਼ਰੂਰ ਇਹਨਾਂ ਦੀ ਬਾਂਹ ਫੜਨ, ਤਾਂ ਜੋ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਵਧੀਆ ਢੰਗ ਨਾਲ ਜੀ ਸਕਣ ਅਤੇ ਨਾਲ ਹੀ ਆਪਣੇ ਬੱਚੇ ਦਾ ਵਧੀਆ ਭਵਿੱਖ ਜਿਹੜਾ ਹੈ ਉਹ ਵੇਖ ਸਕਣ। ਹੁਣ ਵੇਖਣਾ ਹੋਵੇਗਾ ਕਿ ਲੋਕ ਕਿੰਨਾ ਕੁ ਵੱਧ ਚੜ੍ਹ ਕੇ ਅਤੇ ਖਾਸ ਤੌਰ ਤੇ NRIs ਕਿੰਨਾ ਕੁ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿੰਦੇ ਨੇ ਅਤੇ ਇਹਨਾਂ ਦੀ ਬਾਂਹ ਫੜਦੇ ਨੇ ਅਤੇ ਇਹਨਾਂ ਦਾ ਇੱਕ ਸੁਪਨਿਆਂ ਦਾ ਆਸ਼ੀਆਨਾ ਜਿਹੜਾ ਹੈ ਉਹ ਬਣਾ ਕੇ ਦਿੰਦੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।